ਸਰ, ਕੀ ਕਹਿਣਾ ਚਾਹੁੰਦੇ ਹੋ bathinda ਪਹੁੰਚੇ?
ਸਤਿ ਸ਼੍ਰੀ ਅਕਾਲ ਜੀ। ਪਹਿਲੇ ਤਾਂ ਇੱਥੇ ਪਹੁੰਚੇ ਸਾਰੇ ਮੀਡੀਆ ਕਰਮੀ, ਇਲੈਕਟ੍ਰੋਨਿਕਸ ਮੀਡੀਆ ਤੋਂ, ਪ੍ਰਿੰਟ ਮੀਡੀਆ ਤੋਂ, ਵੈਬ ਮੀਡੀਆ ਤੋਂ ਜਿੰਨੇ ਵੀ ਸਾਥੀ ਤੁਸੀਂ ਆਏ ਹੋ, ਸੋਸ਼ਲ ਮੀਡੀਆ ਵਾਲੇ ਸਾਰੇ ਹੀ, ਤੁਹਾਡਾ ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ। ਅੱਜ ਦੀ ਇਹ ਮੀਟਿੰਗ ਜਿਹੜੀ ਹੈ ਜੀ, ਖਾਸ ਕਰਕੇ ਪਛੜੀਆਂ ਸ਼੍ਰੇਣੀਆਂ ਨਾਲ ਸੰਬੰਧਿਤ ਸਾਡੇ ਜਿੰਨੇ ਵੀ ਅਫੀਸਰ ਸਾਹਿਬਾਨ ਨੇ, ਜਿੰਨੇ ਡਿਪਾਰਟਮੈਂਟ ਨੇ, ਉਹਨਾਂ ਨਾਲ ਇਹ ਮੀਟਿੰਗ ਹੈ ਕਿ ਜਿਹੜੀਆਂ ਸਕੀਮਾਂ ਪੰਜਾਬ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਪਛੜੀਆਂ ਸ਼੍ਰੇਣੀਆਂ ਲਈ ਆਉਂਦੀਆਂ, ਉਹ ਕਿੰਨੀਆਂ ਕੁ ਲਾਗੂ ਹੋਈਆਂ, ਕਿੰਨੇ ਕੁ ਲੋਕ ਉਹਨਾਂ ਦਾ ਫਾਇਦਾ ਉਠਾ ਰਹੇ ਹੈ ਤੇ ਅੱਗੇ ਆਉਣ ਵਾਲੇ ਸਮੇਂ 'ਚ ਉਹ ਭਵਿੱਖ 'ਚ ਕੀ ਹੋਣਾ, ਉਹਦੇ ਸੰਬੰਧ ਵਿੱਚ ਅੱਜ ਵਾਲੀ ਮੀਟਿੰਗ।
ਕਈ ਵਾਰੀ ਲੋਕਾਂ ਦੀ ਸ਼ਿਕਾਇਤ ਆਉਂਦੀ ਹੈਗੀ ਕਿ ਜਿਹੜਾ ਲੋੜਵੰਦ ਹੈ ਉਹਨਾਂ ਨੂੰ ਉਹਦਾ ਲਾਹਾ ਨਹੀਂ ਹੁੰਦਾ ਗਾ, ਪਰ ਉਹ ਜਿਹੜੇ ਧਨਾਢ ਲੋਕ ਹੁੰਦੇ ਹੈਗੇ, ਭਾਵੇਂ SC ਤੇ OBC, ਉਹ ਇਹਦਾ ਫਾਇਦਾ ਲੈ ਜਾਂਦੇ।
ਜੀ, ਦੇਖੋ, ਇਹ ਸ਼ਿਕਾਇਤਾਂ ਤਾਂ ਹੈ, ਬਟ ਇਹਨਾਂ ਦੇ ਨਿਪਟਾਰੇ ਲਈ ਜਾਂ ਇਹਨਾਂ ਨੂੰ ਇਹਦੇ ਚ ਸੋਧ ਕਰਨ ਲਈ ਇਹ ਮੀਟਿੰਗਾਂ ਜਿਹੜੀਆਂ ਕੀਤੀਆਂ ਜਾ ਰਹੀਆਂ। ਖਾਸ ਕਰਕੇ ਸ਼ਾਇਦ ਪਹਿਲੀ ਵਾਰ ਹੈ ਕਿ ਜਿਹੜਾ ਪਛੜੀਆਂ ਸ਼੍ਰੇਣੀਆਂ ਤੋਂ ਕਮਿਸ਼ਨ ਹੈ, ਉਹ ਡਿਸਟ੍ਰਿਕਟ ਵਾਈਜ਼ ਜਾ ਕੇ ਮੀਟਿੰਗਾਂ ਅਸੀਂ ਕਰ ਰਹੇ ਹਾਂ ਤੇ ਸਾਰੇ ਜਿੰਨੇ ਵੀ ਡਿਪਾਰਟਮੈਂਟ ਹੈ, ਉਹਨਾਂ ਤੋਂ ਅਲੱਗ-ਅਲੱਗ ਤਰੀਕੇ ਨਾਲ ਪੁੱਛਿਆ ਜਾ ਰਿਹਾ ਕਿ ਕਿੰਨੇ ਲੋਕ ਫਾਇਦਾ ਲੈ ਰਹੇ ਹੈ ਤੇ ਅਸੀਂ ਉੱਥੋਂ ਲੈਟਰ ਕੱਢ ਕੇ ਵੀ ਕੁਝ ਮੰਗਾ ਰਹੇ ਹਾਂ ਕਿ ਉਹਦਾ ਵਿੱਚੋਂ ਦੇਖਿਆ ਜਾ ਸਕੇ ਕਿ ਕਿੰਨੇ ਲੋੜਵੰਦ ਹੈ ਜਾਂ ਕਿੰਨੇ ਨਜਾਇਜ਼ ਜਿਹੜਾ ਉਹਦਾ ਫਾਇਦਾ ਉਠਾ ਰਹੇ।
ਕਿੰਨੇ ਕੁ ਲੋਕਾਂ ਨੂੰ ਇਸ ਸਕੀਮਾਂ ਦਾ, ਜਿਹੜੀਆਂ ਨਵੀਆਂ ਚੱਲੀਆਂ, ਦਾ ਲਾਭ?
ਦੇਖੋ ਜੀ, ਹਾਲਾਂ ਪੂਰਾ ਕਲੀਅਰ ਨਹੀਂ, ਮੈਂ ਪੂਰਾ ਡਾਟਾ ਇਕੱਠਾ ਕਰ ਰਿਹਾ। ਪਛੜੀਆਂ ਸ਼੍ਰੇਣੀਆਂ ਵਾਸਤੇ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਉਹ ਆਉਂਦੀਆਂ, ਜਿਹਦੇ ਵਿੱਚ ਕਈ ਤਰ੍ਹਾਂ ਦੇ ਲੋਨ ਆਉਂਦੇ ਆ, ਉਹਨਾਂ 'ਚ ਸਬਸਿਡੀਆਂ ਆਉਂਦੀਆਂ, ਇਸ ਤੋਂ ਇਲਾਵਾ ਸ਼ਗਨ ਸਕੀਮਾਂ, ਜਿਹੜੀਆਂ ਪੈਨਸ਼ਨ ਸਕੀਮਾਂ, ਬਹੁਤ ਸਾਰੀਆਂ ਸਕੀਮਾਂ ਹੈ। ਪਰ ਉਹ ਪੂਰੀ ਤਰ੍ਹਾਂ ਡਾਟਾ ਕਲੈਕਟ ਨਹੀਂ ਹੈ ਕਿਉਂਕਿ ਬਹੁਤ ਜਲਦੀ ਮੈਨੂੰ ਇੱਥੇ ਅਪੁਆਇੰਟ ਕੀਤਾ ਗਿਆ। ਉਹਦਾ ਅਸੀਂ ਵੇਰਵੇ ਇਕੱਠੇ ਕਰ ਰਹੇ ਹਾਂ ਤੇ ਮੇਰੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਸਕੀਮਾਂ ਜਿਹੜੀਆਂ ਉਹ ਲੋਕਾਂ ਤੱਕ, ਜਿਹੜੇ ਪਛੜੇ ਲੋਕ ਹੈ, ਉਹਨਾਂ ਤੱਕ ਪਹੁੰਚਾਈਆਂ ਜਾਣ।
ਜਿਹੜੇ ਚੇਅਰਮੈਨ ਦੇ ਆਫਿਸ ਨੇ ਜਾਂ ਸੀਨੀਅਰ, ਉਹ ਚੰਡੀਗੜ੍ਹ 'ਚ ਨੇ, ਜਿਹੜੇ ਡਿਸਟ੍ਰਿਕਟ 'ਚ ਆਫਿਸ ਨੇ ਉਹ ਪ੍ਰੋਪਰ ਕੰਮ ਨਹੀਂ ਕਰ ਪਾ ਰਹੇ। ਕਾਰਨ ਕੀ ਹੈ? ਜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਮਾਮਲੇ 'ਚ ਲਗਾਤਾਰ ਇਹ ਲੋਕਾਂ ਨੂੰ ਪਿਛਲੇ ਲੰਬੇ ਸਮੇਂ ਤੋਂ ਸਮੱਸਿਆ ਆ ਰਹੀ ਹੈ। ਕਾਲਜ ਉਹਨਾਂ ਤੋਂ ਫੀਸਾਂ ਲੈ ਲੈਂਦੇ, ਉਹ ਕਹਿੰਦੇ ਕਿ ਸਰਕਾਰ ਨੇ ਭੇਜਤੀ, ਟੈਕਨੀਕਲ ਪ੍ਰੋਬਲਮ ਕਰਕੇ ਇਹ ਹੱਲ ਹੀ ਨਹੀਂ ਹੋ ਪਾ ਰਿਹਾ। ਡਿਸਟ੍ਰਿਕਟ 'ਚ ਕਿਉਂ ਨਹੀਂ ਆਫਿਸ ਇਸ ਤਰ੍ਹਾਂ ਦੇ ਬਣਾਏ ਜਾਂਦੇ ਜਾਂ ਜਿਹੜੇ ਬਣੇ ਉਹ ਕਿਉਂ ਨਹੀਂ ਕੰਮ ਕਰ ਰਹੇ?
ਦੇਖੋ, ਇਹ ਤੁਹਾਡੀ ਸ਼ਿਕਾਇਤ ਵੀ ਜਿਹੜੀ ਇਹ ਲੋਕਾਂ ਦੀ ਸ਼ਿਕਾਇਤ ਹੈ, ਪਿਛਲੀ ਵਾਰ ਵੀ ਮੈਂ ਜਦੋਂ ਮੀਟਿੰਗ ਕਰ ਰਿਹਾ ਸੀ ਫਰੀਦਕੋਟ, ਉੱਥੇ ਵੀ ਇਹ ਸ਼ਿਕਾਇਤ ਸੀਗੀ ਤੇ ਉਹਦੇ ਬਾਰੇ ਮੈਂ ਪੂਰੀ ਜਾਣਕਾਰੀ ਤੇ ਉੱਥੋਂ ਵੇਰਵੇ ਇਕੱਤਰ ਕੀਤੇ। ਇਹਦੇ ਵਿੱਚ ਹੌਲੀ ਹੌਲੀ ਕਰਕੇ ਸੁਧਾਰ ਕਰ ਰਹੇ ਹਾਂ ਕਿਉਂਕਿ ਪਿੱਛੇ ਮੈਂ ਦੇਖਿਆ ਕਿ ਪਿਛਲੀਆਂ ਸਰਕਾਰਾਂ 'ਚ ਕਦੇ ਇਦਾਂ ਦਾ ਤਾਲਮੇਲ ਬਣਿਆ ਹੀ ਨਹੀਂ, ਕਦੇ ਕਿਸੇ ਚੇਅਰਮੈਨ ਨੇ ਨੀਚੇ ਆ ਕੇ ਪੁੱਛਿਆ ਹੀ ਨਹੀਂ, ਨਾ ਹੀ ਕੋਈ ਬਹੁਤੀਆਂ ਮੀਟਿੰਗਾਂ ਬੁਲਾਈਆਂ ਗਈਆਂ ਤੇ ਉਹਨਾਂ ਵੇਲਿਆਂ 'ਚ ਘਪਲੇ ਵੀ ਬਹੁਤ ਵੱਡੇ ਵੱਡੇ ਹੋਏ ਹੈ। ਪਰ ਅੱਜ ਉਦਾਂ ਦੀ ਕੋਈ ਗੱਲ ਨਹੀਂ ਹੈ। ਇਹਦੇ ਵਿੱਚ ਜਿਹੜਾ ਕੋਈ ਗੈਪ ਹੈ, ਉਹਨੂੰ ਠੀਕ ਕਰਨ ਲਈ ਅਸੀਂ ਸੁਧਾਰ ਕਰ ਰਹੇ ਹਾਂ। ਉਹਦੇ ਕਰਕੇ ਹੀ ਅਸੀਂ ਜਗ੍ਹਾ ਜਗ੍ਹਾ ਜਾ ਕੇ ਮੀਟਿੰਗਾਂ ਕਰ ਰਹੇ ਹਾਂ।
ਇਹ ਦੱਸੋ ਵੀ ਜੇ ਕਾਲਜ ਨੂੰ, ਸਕੂਲ ਨੂੰ ਫੰਡ ਰਿਲੀਜ਼ ਨਹੀਂ ਕਰਦੀ ਸਰਕਾਰ ਸਕਾਲਰਸ਼ਿਪ ਦਾ, ਕੀ ਕਾਲਜ ਵਿਦਿਆਰਥੀ ਤੋਂ ਪੈਸੇ ਲਏਗਾ ਜਾਂ ਨਹੀਂ ਲਏਗਾ?
ਦੇਖੋ, ਜੇ ਦੋ ਚੀਜ਼ਾਂ ਹੈ, ਇੱਕ ਤਾਂ ਇਹ ਹੈ ਕਿ ਇਹਦੇ 'ਚ ਅਲੱਗ-ਅਲੱਗ ਹੈ। ਕੁਝ ਜਿਹੜੇ ਕਾਲਜਸ ਹੈ, ਉਹ ਬੱਚਿਆਂ ਤੋਂ ਫੀਸਾਂ ਲੈ ਲੈਂਦੇ ਆ, ਬਾਅਦ ਵਿੱਚ ਜਿਹੜੇ ਉੱਪਰੋਂ ਫੰਡ ਆਉਂਦੇ ਉਹ ਬੱਚਿਆਂ ਦੇ ਉਹਦੇ 'ਚ ਅਕਾਊਂਟ 'ਚ ਚਲੇ ਜਾਂਦੇ ਆ। ਕੁਛ ਤਾਂ ਇਦਾਂ ਦਾ ਹੈ, ਕੁਛ ਜਿਹੜੇ ਹੈਗੇ ਉਹ ਡਾਇਰੈਕਟ ਸਰਕਾਰ ਨਾਲ ਹੁੰਦੇ ਆ। ਜੇ ਉਹ ਬੱਚੇ ਨੂੰ ਇਹ ਕਹਿ ਕੇ ਉਹਨਾਂ ਦੀ ਐਡਮਿਸ਼ਨ ਕਰਦੇ ਕਿ ਤੁਹਾਡੀ ਸਕਾਲਰਸ਼ਿਪ ਭਰਾਂਗੇ ਤੇ ਤੁਹਾਨੂੰ ਸਾਰਾ ਪੈਸਾ ਜਿਹੜਾ ਉਹ ਸਰਕਾਰ ਸਾਨੂੰ ਦੇਊਗੀ, ਫਿਰ ਉਹਨਾਂ ਦਾ ਕੋਈ ਅਧਿਕਾਰ ਨਹੀਂ ਹੈ ਕਿ ਉਹ ਬੱਚਿਆਂ ਤੋਂ ਫੀਸ ਲੈਣ।
ਇਸ ਤਰ੍ਹਾਂ ਜਿਹੜੀ ਮਨਰੇਗਾ ਸਕੀਮ ਹੈ ਇਹਦੇ 'ਚ ਵੀ ਕਈ ਘਪਲੇ ਸਾਹਮਣੇ ਆਏ, ਖਬਰਾਂ ਵੀ ਲੱਗੀਆਂ ਵੀ ਜਿਹੜੇ ਕੋਈ ਉੱਚ ਅਹੁਦੇ ਵਾਲੇ ਹੈਗੇ ਜਾਂ ਕੋਈ ਸੰਬੰਧ ਨਹੀਂ ਸਰਕਾਰ 'ਚ ਆਪਣੇ ਛਵੀ ਰੱਖਦੇ ਆ, ਉਹ ਆਪਦੇ ਬੰਦੇ ਪਾ ਦਿੰਦੇ ਹੈਗੇ, ਭਾਵੇਂ ਉਹ ਜਾਣ ਨਾ ਜਾਣ, ਫਿਰ ਵੀ ਹਾਜ਼ਰੀ ਪੈ ਜਾਂਦੀ ਹੈ ਤੇ ਜਿਹੜੇ ਕੰਮ ਕਰਦੇ ਉਹਨਾਂ ਦੀ ਕਈ ਵਾਰੀ ਹਾਜ਼ਰੀ ਨਹੀਂ।
ਜੀ, ਇਹਦਾ ਜੀ ਦੇਖੋ, ਮੇਰੇ ਨਾਲ ਕੋਈ ਸੰਬੰਧ ਨਹੀਂ ਹੈ ਮਨਰੇਗਾ ਵਾਲਿਆਂ ਦਾ, ਇਸ ਕਰਕੇ ਮੈਂ ਇਹਦਾ ਕੋਈ ਬਹੁਤਾ ਸਹੀ ਤਰੀਕੇ ਜਵਾਬ ਨਹੀਂ ਦੇ ਪਾਊਂਗਾ, ਪਰ ਇਹਦਾ ਸੰਬੰਧਿਤ ਜੋ ਅਦਾਰਾ ਉਹ ਕਰੂਗਾ ਇਹਦਾ।
ਕਿਉਂਕਿ ਐਸਸੀ ਬੀਸੀ ਚ
ਕਮਿਸ਼ਨਾਂ ਕੋਲੇ ਜਿਹੜੀਆਂ ਪਿਛਲੇ ਸਮੇਂ ਦੀ ਗੱਲਾਂ ਚਰਚਾਵਾਂ ਚੱਲ ਰਹੀਆਂ ਵੀ ਕਮਿਸ਼ਨ ਕੋਲੇ ਸਿਰਫ ਪੱਤਰ ਕੱਢਣ ਦੀ ਪਾਵਰ ਆ, ਹੋਰ ਉਹ ਕੁਛ ਨਹੀਂ ਕਰਦਾ। ਬਹੁਤ ਸਾਰੇ ਕੇਸਾਂ ਵਿੱਚ ਸਾਹਮਣੇ ਆਇਆ ਅਧਿਕਾਰੀ ਉਹਦੀ ਪ੍ਰੋਪਰ ਸੁਣਵਾਈ ਨਹੀਂ ਕਰਦਾ।
ਦੇਖੋ, ਇੱਥੇ ਵੀ ਮੈਂ ਕਲੀਅਰ ਕਰ ਦੇਣਾ ਚਾਹਣਾ ਕਿ ਜ਼ਰੂਰੀ ਨਹੀਂ ਹੈ ਜਿਹੜਾ ਕਮਿਸ਼ਨ ਹੈ ਉਹ ਮਤਲਬ ਉਹਦੇ 'ਚ ਕੰਮ ਕਰਨ ਦੀ ਸਮਰੱਥਾ ਕਿੰਨੀ ਹੈ, ਉਹ ਕੈਪੇਬਲ ਹੈ ਕਿ ਨਹੀਂ ਹੈ। ਇੱਕ ਤਾਂ ਸਿਰਫ ਹੈ ਕਿ ਲੈਟਰ ਕੱਢ ਦੇਣਾ, ਉਸ ਤੋਂ ਬਾਅਦ ਅਸੀਂ ਪੁੱਛਦੇ ਨਹੀਂ। ਮੈਂ ਤਾਂ ਹਰ ਵਾਰ ਜਿਹੜਾ ਉਹ ਉਹਨੂੰ ਦੁਬਾਰਾ ਰਿਮਾਈਂਡਰ ਪਾ ਕੇ ਉਹਨਾਂ ਨੂੰ ਪੁੱਛਦਾ। ਮੈਂ ਅਫਸਰ ਵੀ ਬੁਲਾਏ ਕਈ ਵਾਰ, ਕੱਲ੍ਹ ਵੀ ਸਾਡੇ ਉੱਥੇ ਹਾਇਰਿੰਗ ਸੀਗੇ ਤੇ ਅਸੀਂ ਤਾਂ ਵਾਰ-ਵਾਰ ਪੁੱਛ ਰਹੇ ਹਾਂ ਕਿ ਤੁਸੀਂ ਇਹ ਕੰਮ ਕਿਉਂ ਨਹੀਂ ਕਰਦੇ, ਤੇ ਬਕਾਇਦਾ ਅਗਰ ਜੇ ਉਹ ਨਹੀਂ ਕਰਦੇ ਤੇ ਉਹਦੀ ਜਿਹੜੀ ਰਿਪੋਰਟ ਬਣਾ ਕੇ ਸਰਕਾਰ ਨੂੰ ਭੇਜ।
ਸਿਰਫ ਉਹ ਰਿਪੋਰਟਾਂ ਰਹਿ ਜਾਂਦੀਆਂ ਜੀ, ਪਰ ਉਹਨਾਂ ਤੋਂ ਕਾਰਵਾਈ ਅੱਜ ਤੱਕ ਇੰਨੀ ਖਾਸ ਦੇਖੀ ਨਹੀਂ ਵੀ ਹੋਈ।
ਦੇਖੋ, ਜੋ ਕੰਮ ਕਮਿਸ਼ਨ ਦਾ ਹੈ ਉਹ ਕੰਮ ਕਮਿਸ਼ਨ ਕਰਦਾ ਹੈ, ਜੋ ਉਸ ਤੋਂ ਉੱਪਰ ਦਾ ਕੰਮ ਹੈ ਉਹ ਸਰਕਾਰ ਨੇ ਕਰਨਾ ਜਾਂ ਉਸ ਨਾਲ ਸੰਬੰਧਿਤ ਉਹਦੇ ਜਿਹੜੇ ਮਹਿਕਮੇ ਨੇ ਉਹ ਕਰਨਾ। ਜੋ ਮੇਰੇ ਵੱਲੋਂ ਜੋ ਕੰਮ ਹੋਊਗਾ ਉਹ ਤਸੱਲੀ ਬਖਸ਼ ਹੋਊਗਾ।
ਤੁਸੀਂ ਅੱਜ ਆਏ ਹੋ, ਕੋਈ ਵਿਸ਼ੇਸ਼ ਤੌਰ ਤੇ ਕੋਈ ਉਪਰਾਲਾ ਜਾਂ ਸਰਕਾਰ ਦੀ ਕੋਈ ਨਵੀਂ ਸਕੀਮ ਸ਼ੁਰੂ ਕੀਤੀ ਗਈ ਹੈ ਜਿਸ ਨੂੰ ਲੈ ਕੇ ਕੋਈ ਐਲਾਨ ਕਰ ਸਕਦਾ ਜਾਂ?
ਦੇਖੋ, ਜਿਹੜੀਆਂ ਪਹਿਲੇ ਸਕੀਮਾਂ ਚੱਲ ਰਹੀਆਂ ਨੇ ਉਹ ਕਿੰਨੇ ਸਹੀ ਤਰੀਕੇ ਨਾਲ ਚੱਲ ਰਹੀਆਂ ਨੇ, ਨਹੀਂ ਚੱਲ ਰਹੀਆਂ, ਕੀ ਹੈ ਪ੍ਰੋਪਰ, ਉਹ ਸਾਰੇ ਅਧਿਕਾਰੀਆਂ ਨੂੰ ਬੁਲਾ ਕੇ ਉਹਨਾਂ ਤੋਂ ਗਾਈਡਲਾਈਨ ਲੈ ਕੇ ਤੇ ਉਹ ਸਰਕਾਰ ਨੂੰ ਭੇਜੀਆਂ ਜਾਣਗੀਆਂ। ਇਸ ਤੋਂ ਬਾਅਦ ਵੀ ਕੁਝ ਅਧਿਕਾਰੀ ਜਿਹੜੇ ਹੈ, ਜਿਹੜੇ ਬਹੁਤ ਅੱਛੇ ਅਫੀਸਰ ਹੈ, ਉਹ ਕੁਝ ਗਾਈਡਲਾਈਨਾਂ ਦੇ ਰਹੇ ਹੈ ਕਿ ਆਹ ਕੁਝ ਹੋਣਾ ਚਾਹੀਦਾ ਹੈ, ਇਸ ਤਰੀਕੇ ਨਾਲ ਇਹ ਹੋਰ ਵਧੀਆ ਤਰੀਕੇ ਨਾਲ ਚੱਲ ਸਕਦਾ ਹੈ। ਉਹ ਅਸੀਂ ਸਾਰਾ ਕਰ ਰਹੇ ਹਾਂ। ਬਹੁਤ ਜਲਦੀ ਜਿਹੜਾ ਪੂਰੀ ਗੱਡੀ ਲੀਹ ਤੇ ਲੈ ਕੇ ਆਵਾਂਗੇ।
ਕੋਈ ਹੈਲਪਲਾਈਨ ਨੰਬਰ ਜਾਰੀ ਕੀਤਾ ਜਾ ਸਕਦਾ ਜਾਂ ਜਾਏਗਾ, ਜੇ ਜ਼ਿਲ੍ਹੇ ਦਾ ਅਧਿਕਾਰੀ ਹੈ, ਕਿਉਂਕਿ ਤੁਸੀਂ ਤਾਂ ਇੱਥੇ ਹੁੰਦੇ ਨਹੀਂ, ਉਹ ਜ਼ਿਲ੍ਹੇ ਦੇ ਅਧਿਕਾਰੀ ਡੀਲ ਕਰਦੇ।
ਜੀ।
ਮੰਨ ਲਓ ਉਹ ਉਹਨਾਂ ਨੂੰ ਸਹੀ ਤਰ੍ਹਾਂ ਜਾਣਕਾਰੀ ਨਹੀਂ ਦਿੰਦੇ ਜਾਂ ਗੁੰਮਰਾਹ ਕਰਦੇ ਆ ਜਾਂ ਕੋਈ ਇਨਸਾਫ ਨਹੀਂ ਮਿਲਦਾ, ਤੇ ਤੁਹਾਡੇ ਤੱਕ ਅਪਰੋਚ ਕਿਵੇਂ ਕਰਨ ਜਾਂ ਕੋਈ ਹੈਲਪਲਾਈਨ?
ਲਾਭਪਾਤਰੀਆਂ ਕੋਲ ਨੁਕਸਾਨ ਹੁੰਦਾ, ਇਸ ਚ ਲੇਟ ਹੁੰਦਾ ਰਹਿੰਦਾ ਕੰਮ।
ਦੇਖੋ, ਸਟੇਟ ਲੈਵਲ ਤੇ ਅੱਜ ਕੋਈ ਵੀ ਬੰਦਾ ਅਣਜਾਣ ਨਹੀਂ ਹੈ। ਸਾਡੇ ਕੋਲ ਡੇਲੀ ਲਗਭਗ 10, 15, 20 ਕੇਸ ਇੱਦਾਂ ਦੇ ਆਉਂਦੇ ਆ ਜਿਹੜੇ ਕਿਸੇ ਅਫਸਰ ਦੇ ਕੋਈ ਸ਼ਿਕਾਇਤ ਹੈ ਜਾਂ ਕੋਈ ਹੋਰ ਸ਼ਿਕਾਇਤਾਂ ਲੈ ਕੇ ਆਉਂਦੇ ਆ, ਤੇ ਉਹਨਾਂ ਦਾ ਨਿਪਟਾਰਾ ਜਿਹੜਾ ਅਸੀਂ ਕਰਦੇ ਆ। ਨਾਲ ਦੀ ਨਾਲ ਜੇ ਕੋਈ ਅਫਸਰ ਉਹਦੇ ਕਿਸੇ 'ਚ ਪ੍ਰੋਬਲਮ ਹੈ ਜਾਂ ਕਿਤੇ ਕੋਈ ਗਲਤੀ ਹੋਈ ਹੈ, ਤੇ ਉਹਦੇ ਲਈ ਵੀ ਅਸੀਂ ਕਾਰਵਾਈ ਲਈ ਮਤਲਬ ਲਿਖ ਕੇ ਭੇਜਦੇ ਹਾਂ।
ਸਰ, ਕੋਈ ਹੈਲਪਲਾਈਨ ਨੰਬਰ ਜਾਰੀ ਕੀਤਾ ਜਾਏ, ਜਿਵੇਂ ਨਸ਼ੇ ਵਾਸਤੇ ਸਪੈਸ਼ਲ ਨੰਬਰ ਹੈ, ਤੁਹਾਡਾ ਪਤਾ ਵੀ, ਨਾਮ ਵੀ ਗੁਪਤ ਰੱਖਿਆ ਜਾਂਦਾ ਹੈ।
ਤੇ ਜੀ ਜੀ ਜੀ
ਕਿਸੇ ਦੀ ਕੋਈ ਸ਼ਿਕਾਇਤ ਹੈ, ਕੋਈ ਜਾਣਕਾਰੀ ਹਾਸਲ ਕਰਨਾ, ਕੋਈ ਹੈਲਪਲਾਈਨ ਨੰਬਰ ਫਿਊਚਰ ਵਿੱਚ ਤੁਸੀਂ ਜਾਰੀ ਕਰ ਸਕਦੇ ਹੋ?
ਬਿਲਕੁਲ ਜਲਦੀ ਜਾਰੀ ਕਰਾਂਗਾ ਮੈਂ। ਇਹਦੇ ਲਈ ਸਰਕਾਰ ਨਾਲ ਗੱਲ ਕਰਕੇ ਬਹੁਤ ਜਲਦੀ ਹੈਲਪਲਾਈਨ ਨੰਬਰ ਜਾਰੀ ਕਰਾਂਗੇ ਤਾਂ ਜੋ ਲੋਕਾਂ ਨੂੰ ਇਹਦੀ ਵੀ ਸਹੂਲਤ ਮਿਲ ਸਕੇ।
ਅੱਜ ਤੁਹਾਨੂੰ ਕਿੰਨੀਆਂ ਕੁ ਸ਼ਿਕਾਇਤਾਂ ਜਾਂ ਸੁਝਾਅ ਮਿਲੇ?
ਮੀਟਿੰਗ ਇਸ ਤੋਂ ਬਾਅਦ ਹੈ ਜੀ। ਦੋ ਚਾਰ ਸ਼ਿਕਾਇਤਾਂ ਆਈਆਂ ਮੀਟਿੰਗ ਵਿੱਚ, ਆ ਰਹੇ ਕਾਫੀ BC ਸ਼੍ਰੇਣੀ ਨਾਲ ਸੰਬੰਧਿਤ ਲੋਕ ਆ ਰਹੇ। ਜਿੰਨੀਆਂ ਵੀ ਸ਼ਿਕਾਇਤਾਂ ਹੋਣਗੀਆਂ, ਜੇ ਕੋਈ ਮੌਕੇ ਤੇ ਨਿਪਟਾਰਾ ਕਰਨ ਵਾਲਾ ਹੋਇਆ ਉੱਥੇ ਕਰਾਂਗੇ, ਜੇ ਕੋਈ ਦਫ਼ਤਰ ਤੋਂ ਕਾਰਵਾਈ ਕਰਨ ਵਾਲੀ ਹੋਈ ਉਹ ਕਰਾਂਗੇ। ਧੰਨਵਾਦ ਜੀ ਤੁਹਾਡਾ।